ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ। ਅੱਜ ਫੇਰ ਪਹੁੰਚੇ ਜੀ ਇਸ ਮੋਗਾ ਟਰੈਕਟਰ ਮੰਡੀ 'ਚ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਭਾਰੀ ਗਿਣਤੀ ਵਿੱਚ ਟਰੈਕਟਰ ਪਹੁੰਚੇ ਆ ਜੀ। ਦੇਖ ਸਕਦੇ ਹੋ ਤੁਸੀਂ, ਕੱਲੇ ਕੱਲੇ ਬਾਰੇ ਆਪਾਂ ਜਾਣੂ ਕਰਵਾਵਾਂ, ਕੀ ਕੰਡੀਸ਼ਨ ਆ, ਕੀ ਰੇਟ ਆ ਜੀ ਤੇ ਕੀ ਮਾਡਲ ਆ ਜੀ। ਦੇਖ ਸਕਦੇ ਹੋ ਜਿਵੇਂ ਕਿ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ, ਦਸ ਮਾਡਲ ਟਰੈਕਟਰ ਆ ਜੀ ਇਹ, ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਸੱਤਰ ਤੋਂ ਪਝੱਤਰ ਪੈਸੇ ਟਾਇਰ ਆ, ਹਿੱਸਾ ਹੁੱਸਾ ਦੇਖ ਸਕਦੇ, ਚੈੱਕ ਕਰ ਸਕਦੇ, ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ ਇਹ। ਬਾਕੀ ਅੱਗੇ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਪੰਜ ਛੇ ਸੌ ਪੰਜ ਡੀ, ਇਹਦੀ ਵੀ ਹਾਲਤ ਤੁਸੀਂ ਦੇਖ ਸਕਦੇ ਹੋ, ਐਨ ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਇਹਦੇ ਟਾਇਰ ਹੈਗੇ ਆ ਜੀ ਸੱਤ ਪੰਜਾਹ ਦੇ ਟਾਇਰ ਆ ਜੀ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਸੱਤਰ ਤੋਂ ਪਝੱਤਰ ਪੈਸੇ ਟਾਇਰ ਆ ਜੀ। ਤੇ ਬਾਕੀ ਰੰਗ ਰੋਗਨ ਤੁਸੀਂ ਚੈੱਕ ਕਰ ਸਕਦੇ ਹੋ। ਅੱਠ ਮਾਡਲ, ਤਿੰਨ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਐਨ ਕੋਕਾ ਪੀਸ ਪਿਆ ਜੀ, ਦੇਖ ਸਕਦੇ, ਬੰਪਰ ਬੰਪਰ ਚੈੱਕ ਕਰ ਸਕਦੇ ਹੋ, ਪੂਰਾ ਭਾਰਾ ਬੰਪਰ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੀ ਸੋਨਾਲੀਕਾ ਖੜਾ ਜੀ D I ਸੱਤ ਸੌ ਪੰਜਾਹ ਆਰ ਐਕਸ, ਇਹਦੀ ਵੀ ਹਾਲਤ ਤੁਸੀਂ ਦੇਖ ਸਕਦੇ ਹੋ, ਇਹ ਵੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਜੇ ਗੱਲ ਕਰੀਏ, ਇਹਦੀ ਵੀ ਸੱਤਰ ਤਾਂ ਸੱਠ ਤੋਂ ਸੱਤਰ ਪੈਸੇ ਟਾਇਰ ਆ ਜੀ, ਦੇਖ ਸਕਦੇ ਹੋ। ਤੇ ਬਾਕੀ ਰੈਮ ਰੂਮ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਰੋਗਨ ਚੈੱਕ ਕਰ ਸਕਦੇ ਹੋ, ਹਿੱਸਾ ਹੁੱਸਾ ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਹਾਲਤ ਦੇ ਵਿੱਚ ਆ ਟਰੈਕਟਰ ਪਿਆ ਜੀ ਇਹ। ਮਾਡਲ ਦੀ ਜੇ ਗੱਲ ਕਰੀਏ, ਤੇਰਾਂ ਮਾਡਲ ਦਾ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਬਹੁਤ ਵਧੀਆ ਹਾਲਤ ਦੇ ਵਿੱਚ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਚੱਲਦੇ ਹਾਂ, ਸੋਨਾਲੀਕਾ ਇੰਟਰਨੈਸ਼ਨਲ ਖੜਾ ਜੀ, ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, ਇਹਦੇ ਵੀ ਟਾਇਰ ਹੈਗੇ ਆ ਜੀ ਸੱਤਰ ਤੋਂ ਪਝੱਤਰ ਪੈਸੇ, ਦੇਖ ਸਕਦੇ ਹੋ ਤੁਸੀਂ ਅਗਲੇ ਤੇ ਪਿਛਲੇ। ਬਾਕੀ ਰੈਮ ਰੂਮ ਬਹੁਤ ਸਾਫ਼ ਪਿਆ ਜੀ ਟਰੈਕਟਰ ਦੇ, ਤੇ ਹਿੱਸਾ ਹੁੱਸਾ ਤੁਸੀਂ ਚੈੱਕ ਕਰ ਸਕਦੇ ਹੋ, ਐਨ ਵਧੀਆ ਹਾਲਤ ਦੇ ਵਿੱਚ ਟਰੈਕਟਰ ਹੈ ਜੀ ਇਹ। ਬਾਡੀ ਲਾਈਨ ਦਾ ਬਹੁਤ ਚੰਗਾ ਪਿਆ ਜੀ। D I ਸੱਠ ਐਂਡ ਸੋਨਾਲੀਕਾ ਇੰਟਰਨੈਸ਼ਨਲ ਤੇ ਅੱਠ ਮਾਡਲ ਹੈ ਜੀ, ਤਿੰਨ ਲੱਖ ਇਹ ਦਸ ਹਜ਼ਾਰ ਰੁਪਏ ਡਿਮਾਂਡ ਆ ਜੀ ਇਸ ਟਰੈਕਟਰ ਦੀ। ਬਾਕੀ ਤੁਸੀਂ ਹਾਲਤ ਕੰਡੀਸ਼ਨ ਤੁਸੀਂ ਦੇਖ ਸਕਦੇ, ਬਹੁਤ ਸੋਹਣੀ ਹਾਲਤ ਵਿੱਚ ਹੈ ਜੀ। ਤੇ ਅੱਗੇ ਲੈ ਕੇ ਚੱਲਦੇ ਹਾਂ ਜੀ। ਅੱਗੇ ਖੜਾ ਜੀ ਛੱਤੀ ਤੀਹ ਫੋਰਡ ਨਿਊ ਹਾਲ ਛੱਤੀ ਤੀਹ ਫੋਰਡ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਜੇ ਗੱਲ ਕਰੀਏ, ਅਗਲੇ ਟਾਇਰ ਅੱਧੇ ਆ ਜੀ, ਪਿਛਲੇ ਹੈਗੇ ਆ ਜੀ ਸੱਤਰ ਪੈਸੇ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਸੋਹਣਾ ਟਰੈਕਟਰ ਬਣਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਮਾਡਲ ਦੀ ਜੇ ਗੱਲ ਕਰੀਏ, ਦੋ ਹਜ਼ਾਰ ਮਾਡਲ ਆ ਜੀ ਇਹ, ਤਿੰਨ ਲੱਖ ਬਾਈ ਹਜ਼ਾਰ ਰੁਪਏ ਡਿਮਾਂਡ ਆ। ਐਨ ਵਧੀਆ ਹਾਲਤ ਦੇ ਵਿੱਚ ਆ ਜੀ ਟਰੈਕਟਰ, ਦੇਖ ਸਕਦੇ ਹੋ, ਕੰਡੀਸ਼ਨ ਬਹੁਤ ਸਾਫ਼ ਪਈ ਹੈ ਜੀ। ਅੱਗੇ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਪੰਜ ਸੌ ਪਚਵੰਜਾ ਡੀ I, ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਇਹਦੀ ਆਪਾਂ ਮਾਡਲ ਦੀ ਗੱਲ ਕਰੀਏ, ਤੇਰਾਂ ਮਾਡਲ ਆ, ਰੇਟ ਇਹਦਾ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਆ ਜੀ। ਤੇ ਟਾਇਰ ਟੂਰ ਦੇਖ ਸਕਦੇ ਹੋ ਮਿੱਤਰੋ, ਟਾਇਰ ਇਹਦੇ ਸੱਤਰ ਪੈਸੇ ਹੈਗੇ ਅਗਲੇ ਤੇ ਪਿਛਲੇ। ਤੇ ਬਾਕੀ ਹਿੱਸਾ ਹੁੱਸਾ ਤੋਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ, ਕੰਡੀਸ਼ਨ ਬਹੁਤ ਸਹੀ ਆ ਜੀ ਇਹਦੀ, ਦੇਖ ਸਕਦੇ ਹੋ ਤੁਸੀਂ।
ਆਹ ਖੜਾ ਇੱਥੇ ਕਿੱਡਾ ਅਗਲਾ।
ਅੱਗੇ ਲੈ ਕੇ ਚੱਲਦੇ ਹਾਂ ਮਿੱਤਰੋ।
ਮਹਿੰਦਰਾ ਅਰਜਨ ਅਲਟਰਾ ਇੱਕ ਛੇ ਸੌ ਪੰਜ ਡੀ I ਖੜਾ ਜੀ, ਇਹਦੀ ਵੀ ਕੰਡੀਸ਼ਨ ਤੇ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਇਹਦੇ ਵੀ ਸੱਤਰ ਕੁ ਪੈਸੇ ਹੈਗੇ, ਸੱਤਰ ਪਝੱਤਰ ਪੈਸੇ ਟਾਇਰ। ਤੇ ਬਾਕੀ ਬੰਪਰ ਬੰਪਰ ਤੋਂ ਚੈੱਕ ਕਰ ਸਕਦੇ, ਭਾਰਾ ਬੰਪਰ ਹੀ ਦੇਖ ਸਕਦੇ ਤੁਸੀਂ, ਐਨ ਵਧੀਆ ਹਾਲਤ ਦੇ ਵਿੱਚ, ਹਿੱਸਾ ਹੁੱਸਾ ਬਹੁਤ ਸਾਫ਼ ਪਿਆ ਜੀ। ਤੇ ਚੌਦਾਂ ਮਾਡਲ ਲਈ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਤੇ ਡਿਸਟ੍ਰੀਬਿਊਟਰ ਦੇਖ ਸਕਦੇ ਹੋ ਤੁਸੀਂ, ਡਬਲ ਡਿਸਟ੍ਰੀਬਿਊਟਰ ਆ ਜੀ, ਐਂਡ ਘੈਂਟ ਘੈਂਟ ਗੱਲਬਾਤ ਆ ਜੀ। ਦੇਖ ਸਕਦੇ ਟਰੈਕਟਰ ਬਹੁਤ ਸਾਫ਼ ਪਿਆ ਜੀ ਇਹ। ਤੇ ਅੱਗੇ ਖੜਾ ਫਾਰਮ ਟਰੈਕ ਸੱਠ, ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ। ਟਾਇਰਾਂ ਦੀ ਗੱਲ ਕਰੀਏ ਤੇ ਸੱਤਰ ਕੁ ਪੈਸੇ ਟਾਇਰ ਹੈਗੇ ਆ ਜੀ ਫਾਰਮ ਟਰੈਕ ਸੱਠ ਤੇ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਰੋਗਨ ਚੈੱਕ ਕਰ ਸਕਦੇ। ਬਾਰਾਂ ਮਾਡਲ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ, ਬਹੁਤ ਵਧੀਆ ਹਾਲਤ ਵਿੱਚ ਪਿਆ ਟਰੈਕਟਰ ਇਹ। ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ, ਆ ਵੀ ਦੇਖ ਸਕਦੇ ਹੋ, ਸਾਂਭਿਆ ਹੋਇਆ ਟਰੈਕਟਰ ਬਾਈ ਦਾ। ਪਿਛਲੇ ਟਾਇਰ ਨਵੇਂ ਜੀ, ਅਗਲੇ ਹੈਗੇ ਆ ਜੀ ਅੱਧੇ ਕੁ ਟਾਇਰ ਆ ਜੀ ਅਗਲੇ। ਬਾਕੀ ਕੰਡੀਸ਼ਨ ਬਹੁਤ ਘੈਂਟ ਪਈ ਹੈ, ਕੋਕਾ ਪੀਸ ਟਰੈਕਟਰ ਪਿਆ ਜੀ ਇਹ। ਪੰਦਰਾਂ ਮਾਡਲ, ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ। ਘੋੜਾ ਬੰਪਰ ਲੱਗੇ ਦੇਖ ਸਕਦੇ ਤੁਸੀਂ, ਚੈੱਕ ਕਰ ਸਕਦੇ ਹੋ। ਫਾਈਬਰ ਵਾਲੀ ਛਤਰੀ ਹੈ ਜੀ, ਐਨ ਸਿਰਾ ਗੱਲਬਾਤ ਆ, ਹਿੱਸਾ ਹੁੱਸਾ ਚੈੱਕ ਕਰ ਸਕਦੇ ਹੋ, ਬਹੁਤ ਸਾਫ ਹਾਲਤ ਵਿੱਚ ਟਰੈਕਟਰ ਪਿਆ ਜੀ ਇਹ। ਤੇ ਅੱਗੇ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ, ਕੋਕਾ ਪੀਸ ਆ। ਤੇ ਬਾਕੀ ਮਾਡਲ ਦੀ ਜੇ ਗੱਲ ਕਰੀਏ, ਮਾਡਲ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਮਾਡਲ ਇਹ ਪਚਾਨਵੇਂ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਰੰਗ ਰੁੰਗ ਤੇ ਚੈੱਕ ਕਰ ਸਕਦੇ ਆ, ਓਰੀਜਨਲ ਪੇਂਟ ਆ ਜੀ ਇਹ, ਦੇਖ ਸਕਦੇ ਹੋ ਤੁਸੀਂ, ਵਧੀਆ ਹਾਲਤ ਦੇ ਵਿੱਚ ਪਿਆ ਕਹਿਣ ਦਾ ਮਤਲਬ। ਅੱਗੇ ਖੜਾ ਫੋਰਡ ਛੱਤੀ ਫੋਰਡ ਛੱਤੀ ਸੌ, ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ।
ਸਾਡੇ ਤਿੰਨ ਦੋ ਅਰਜਨ।
ਕੋਈ ਇਹ ਹੈਗਾ ਜੀ ਚੁਰਾਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਆਪਣਾ ਫੇਸਬੁੱਕ ਪੇਜ ਆ, ਉਹਨੂੰ ਵੀ ਫੋਲੋ ਜ਼ਰੂਰ ਕਰ ਲਿਓ ਜੀ ਤੇ ਇੰਸਟਾਗ੍ਰਾਮ ਪੇਜ ਨੂੰ ਵੀ ਆਪਣਾ ਨੂੰ ਫੋਲੋ ਕਰ ਲਿਓ। ਤੇ ਧੰਨਵਾਦ ਜੀ।